ਅੱਜ 1988 ਤੋਂ ਬਾਅਦ तकरीबन 37 ਸਾਲਾਂ ਬਾਅਦ ਆ ਕੁਦਰਤ ਦੀ ਮਾਰ ਇੱਕ ਖੜੀ ਸ਼ਕਲ ਦੇ ਵਿੱਚ ਇਸ ਇਲਾਕੇ ਦੇ ਵਿੱਚ ਆਈ ਆ ਔਰ ਪਹਿਲਾ ਇਹ ਹਾਲਾਤ 1988 ਦੇ ਵਿੱਚ ਬੜੇ ਸੀਗੇ ਪਰ ਮੈਨੂੰ ਯਾਦ ਆ ਉਸ ਵਕਤ ਵੀ ਮੈਂ ਆਪਣੇ ਪਿਤਾ ਜੀ ਦੇ ਨਾਲ ਦੇੜੀ 'ਚ ਬੈਠ ਕੇ ਇਹਨਾਂ ਵਾਕਿਆ ਦੇ ਵਿੱਚ ਆਇਆ ਸੀਗਾ ਔਰ ਅੱਜ ਫੇਰ ਸਲਾਵਾ ਤੋਂ ਅਗਲੇ ਪਾਸੇ ਹਰਦਾੜਾ ਲੋਲੇ ਨੰਗਲਾ ਕੰਨਪੋਰਾ ਅਲੂਨਾਵਾ ਹਰਦੋਸ਼ਮੀਆ ਦਾਖਲਾਵਾ ਚੰਗੂ ਵਾਲਾ ਇਹ ਸਾਰੇ ਪਿੰਡ ਜਿਹੜੇ ਨੇ ਕਮਾਲਪੁਰ ਰਫਗਾਨਾ ਪੋਪਰਸਰਨਾਵਾ 11 12 ਪਿੰਡ ਜਿਹੜੇ ਨੇ ਆਪਣੇ ਬਰਦਾਸ਼ਤ ਨੂੰ ਨਾਲ ਸਭਾ ਹਲਕੇ ਦੇ ਇਸ ਬਾੜ ਦੇ ਵਿੱਚ ਪ੍ਰਭਾਵਿਤ ਹੋਏ ਨੇ ਔਰ ਮੈਂ 12 ਤੋਂ ਹੀ ਲਗਾਤਾਰ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਆ ਕਿਉਂਕਿ ਇੱਕ ਐਸੀ ਘੜੀ ਆ ਜਿੱਥੇ ਮਾਨਵਤਾ ਦੀ ਸੇਵਾ ਤੇ ਡਿਊਟੀ ਬਣ ਜਾਂਦੀ ਆ ਔਰ ਅਜੀ ਸਾਰੇ ਲੱਗੇ ਆ ਮੇਰੇ ਪਾਰਟੀ ਦੇ ਸਾਰੇ ਕੋਵਦਾ ਸਾਹਿਬਾਨ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਅੱਜ ਅਸੀਂ ਸਾਰੀ ਇਸ ਮੁਸ਼ਕਿਲ ਹਾਲਾਤਾਂ ਦੇ ਵਿੱਚ ਲੜਿਆ ਔਰ ਬੈ ਰਾਤ ਲਈ ਕੋਸ਼ਿਸ਼ ਕੀਤੀ ਸੀਗੀ ਵੀ ਕੁਛ ਬਗਰੀ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਬੁਝਾਈ ਜਾਵੇ ਖਾੜ ਵਾਸਤੇ ਔਰ ਕੱਲ ਸਾਨੂੰ ਵੋਟ ਨਹੀਂ ਅਵੇਲੇਬਲ ਹੋ ਸਕੀ ਕਿਉਂਕਿ ਸਾਰੀਆਂ ਬੋਲਸ ਉਸ ਵਕਤ ਬਗੋਦਿਆ ਸਕੂਲ ਦੇ ਵਿੱਚ ਬੱਚਿਆਂ ਨੂੰ ਰੈਸਕਿਊ ਕਰਨ ਦੇ ਵਿੱਚ ਲੱਗੇ ਆ ਸੀ ਸਵਾგი ਹੌਸਲਰ ਦਾ ਉੱਤੇ ਪਹੁੰਚਾ ਨਹੀਂ ਸਕੀ ਅਰ ਸਵੇਰੇ ਇੱਕ ਬੋਰ ਸਾਨੂੰ ਮੁਹੱਈਆ ਕਰਾਈਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਸੋ ਮੈਂ ਹੁਣ ਅਰ ਦਾਨ ਤੱਕ ਇਸ ਮਾਰਾ ਸਮਾਰ ਬਚਾ ਕੇ ਆਇਆ ਔਰ ਜਿਹੜਾ ਬਾਕੀ ਰਹਿੰਦਾ ਉਹ ਵੀ ਅਸੀਂ ਉੱਤੇ ਪਹੁੰਚਾ ਰਹੇ ਆ ਔਰ ਮੇਰੀ ਕੋਸ਼ਿਸ਼ ਹੋਊਗੀ ਕਿ ਜਿਹੜੇ ਵੀ ਪਿੰਡ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ ਉਹਨਾਂ ਨੂੰ ਸਹਾਗਰੀ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਨਾ ਕੋਈ ਰਾਹਤ ਮਿਲ ਸਕੇ ਹਰ ਬਗਵਾਨ ਤੋਂ ਮਾਂਜੀ ਦਾ ਵੀ ਇਹੋ ਹੀ ਨਿਸ਼ਾ ਨਿਰਦੇਸ਼ ਨੇ ਸਾਡੇ ਦੇ ਕੌਮੀ ਪ੍ਰਧਾਨ ਨੇ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੇ ਵੀ ਇਹੋ ਹੀ ਵਰਦੇਸ਼ ਆ ਕਿ ਲੋਕਾਂ ਦੇ ਵਰੀ ਜਾ ਕੇ ਲੋਕਾਂ ਦੀ ਸੇਵਾ ਕਰੋ ਇਹ ਇੱਕ ਐਸਾ ਔਖੀ ਸਮਾਗਮਤ ਉਹਨਾਂ ਆਇਆ ਪਰ ਇਸ ਵਕਤ ਉਪਰ ਸਾਰੇ ਇਕਜੁੱਟ ਹੋ ਜਾਵਾਂਗੇ ਮਾਨਵਤਾ ਦੀ ਸੇਵਾ ਵਾਲੇ ਤਰਪੋਵਾਂ ਨੇ ਤੇ ਫਿਰ ਔਖੀ ਲੋਕੀ ਘੜੀ ਵੀ ਸੌਖੀ ਬਣ ਜਾਂਦੀ ਆ ਸੋ ਮੈਂ ਅੱਜ ਉਰਥੋਂ ਅਸੀਂ ਗਏ ਆ ਇੱਕ ਸਾਡਾ ਪੇਸ਼ੈਂਟ ਸੀ ਮਾਤਾ ਜੀ ਦਾ ਬਹੁਤ ਪਿਆਰ ਸੀ ਆ ਫੁੱਲ ਗਿਆ ਸੀਗਾ ਉਸ ਵਕਤ ਉਹਨੂੰ ਲਿਆ ਕੇ ਐਂਬੂਲੈਂਸ ਦੇ ਵਿੱਚ ਉਹਦੇ ਇਲਾਜ ਵਾਸਤੇ ਪਾਇਆ ਔਰ ਗਾਵੇਂ ਸਾਡੀਆਂ ਮੈਡੀਕਲ ਟੀਮਾਂ ਜਿਹੜੀਆਂ ਨੇ ਇਹਨਾਂ ਪਿੰਡਾਂ ਦੇ ਵਿੱਚ ਜਾਣ ਗਿਆ इवन ਜਿਹੜੀਆਂ ਪਸ਼ੂਆਂ ਦੀਆਂ ਬਿਮਾਰੀਆਂ ਨੇ ਉਹਦੇ ਵਾਸਤੇ ਵੀ ਮੈਂ ਡਾਕਟਰ ਸਾਹਿਬਾਨ ਨੂੰ ਬੇਨਤੀ ਕਰਨੀ ਆ ਵੀ ਉਹ ਵੀ ਉੱਥੇ ਹੋਣ ਉਹਨਾਂ ਨੂੰ ਵੀ ਇਲਾਜ ਤੇ ਉਹਦੀ ਟ੍ਰੀਟਮੈਂਟ ਜਿਹੜੀ ਆ ਕੀਤੀ ਜਾਵੇ ਤਾਂ ਕਿ ਅੱਜ ਦੀ ਇਸ ਔਖੀ ਘੜੀ ਦੇ ਵਿੱਚ ਭਗਵੰਦ ਮਾਨ ਜੀ ਦੀ ਸਰਕਾਰ ਦਾ ਕੱਲਾ ਕੱਲਾ ਨੁਮਾਇੰਦਾ ਆਰਾਮ ਆਦੀ ਪਾਰਟੀ ਦਾ ਛੋਟੇ ਤੋਂ ਛੋਟਾ ਤੋਂ ਵੱਡੇ ਤੋਂ ਵੱਡਾ ਵਲੰਟੀਅਰ ਲੋਕਾਂ ਦੀ ਸੇਵਾ ਵੱਲ ਸਰਪਰਦਾ ਅਸੀਂ ਸਾਰੇ ਲੱਗੇ ਆ ਸਾਬ ਨਵਿੰਦਰ ਸਿੰਘ ਜੀ ਸਾਡੇ ਲਖੋਵਾਲ ਤੋਂ ਵੀ ਆਪ ਲੱਗੇ ਨੇ ਕੱਲ ਇਹਨਾਂ ਨੇ ਬਹੁਤ ਮਿਹਨਤ ਨਾਲ ਉਹ ਜਿਹੜੇ ਬੱਚੇ ਸੀਗੇ ਉੱਥੋਂ ਰੈਸਕਿਊ ਕੀ ਤੇ ਆ ਰਹੇ ਦਵਿੰਦਰ ਜੀ ਆ ਜਾਓ ਆ ਦੇਖੋ ਲਖੋਵਾਲ ਤੋਂ ਆਏ ਨੇ ਸਾਡਾ ਦਵਿੰਦਰ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਕੱਲ ਇਹਨਾਂ ਨੇ ਆਪ ਆਪਣੀਆਂ ਟ੍ਰੈਕ ਟ੍ਰਾਲੀਆਂ ਲਾ ਕੇ ਹੋਰ ਸਰਕਾਰ ਵੱਲੋਂ ਜਿਹੜਾ ਬੋਰਡ ਦਿੱਤੀ ਹੈ ਜੀ ਉਹ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਮਾਪਿਆਂ ਦੇ ਹਵਾਲੇ ਕੀਤੇ ਬੜਾ ਔਖਾ ਸਮਾ ਸੀਗਾ ਨਵੋਦਿਆ ਸਕੂਲ ਦੇ ਵਿੱਚ ਜਿਹੜਾ ਤੂੜੀ ਪੇੜ ਦੇ ਵਿੱਚ ਆ ਪ੍ਰੋਦੀਪ ਸਿੰਘ ਜੀ ਤੁਹਾਡਾ ਵੀ ਕੋਟ ਕੋਟ ਧੰਨਵਾਦ ਜੀ ਤੁਸੀਂ ਹਮੇਸ਼ਾ ਮਾਨਵਤਾ ਦੀ ਸੇਵਾਵਾਂ ਸਮਰਪਿਤ ਰਹੇ ਹੋ ਤੋਂ ਤੁਹਾਡੇ ਤੋਂ ਹਮੇਸ਼ਾ ਆਪਾਂ ਸਿੱਖ ਲੈਨੇ ਆ ਪ੍ਰੇਰਣਾ ਲੈਨੇ ਆ ਇਹ ਸਾਡੇ ਵੱਲੋਂ ਵੀ ਮੈਂ ਤੁਹਾਨੂੰ ਵਿਸ਼ਵਾਸ ਦਵਾਣਾ ਇਸ ਇਲਾਕੇ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਜਾਓ